ਉਹ ਮੁੰਡਾ ਮਰ ਗਿਆ, ਉਹ ਭਾਜੀ, ਉਹ ਮਾਤਾ, ਮਾਤਾ ਮੇਰੀ।
ਜਤੀ ਨੇ।
ਸਾਡੇ ਆਉਣ ਤੋਂ ਪਹਿਲਾਂ ਨਾ ਇੱਕ ਗੱਡੀ ਰੋਂਗ ਸਾਈਡ ਆ ਰਹੀ ਸੀ ਤੇ ਰੋਂਗ ਸਾਈਡ ਆ ਕੇ ਐਕਸੀਡੈਂਟ ਹੋਇਆ। ਬਾਕੀ ਵੈਰੀਫਾਈ ਕਰ ਰਹੇ ਹਾਂ।
ਜਾਂ ਗੱਡੀਆਂ ਕਿੰਨੀਆਂ ਹੈ?
ਤਿੰਨ ਗੱਡੀਆਂ ਹੈ।
ਜ਼ਖਮੀ?
ਜ਼ਖਮੀ ਤਾਂ ਥੋੜੀ ਸੱਟ ਲੱਗੀ ਹੈ, ਬੰਦਾ ਹਸਪਤਾਲ ਗਿਆ ਉਹ।
ਚੌਕੀ ਹੈ ਸਾਰਾ ਮਾਮਲਾ।
ਮੈਂ ਤੁਹਾਨੂੰ ਭਾਜੀ ਪਹਿਲੇ ਗੱਲ ਦੱਸਤੀ ਵੀ ਇਹ ਗੱਡੀ ਥੋੜਾ ਆਊਟ ਹੋ ਗਿਆ ਇੱਧਰ ਆਣੇ ਵਾਸਤੇ, ਠੀਕ ਹੈ ਜੀ, ਫਿਰ ਉਹਦੇ ਵਾਸਤੇ ਥੋੜਾ ਐਕਸੀਡੈਂਟ ਹੋਇਆ ਹੈ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਸੀ ਗੱਲ, ਠੀਕ ਹੈ। ਇਹ ਗੱਡੀ ਵਾਲੇ ਇਹ ਗੱਲ ਦਾ ਗਲਤ ਦਾ ਸਵਿਫਟ ਵਾਲਾ, ਬਾਕੀ ਦੋ ਗੱਡੀਆਂ ਨਹੀਂ ਨੁਕਸਾਨ ਹੋਇਆ ਹੈ, ਠੀਕ ਹੈ। ਬਾਕੀ ਤੁਸੀਂ ਦੇਖੋ ਕਿੱਦਾਂ ਕਰਨਾ।
ਪਤਾ ਨਹੀਂ ਦੇਖਦਾ। ਪੂਰਾ ਨਾਮ ਕੀ ਹੈ ਸਾਹਿਬ?
ਮੇਰਾ ਨਾਮ ਸੁਜੇਲ ਸ਼ਾਹ ਹੈ ਜੀ।
ਵੈਸੇ ਕੀ ਹੋਇਆ ਸਾਰਾ, ਜਰਾ ਵਿਸਤਾਰ ਦੱਸੋ।
ਆਪਾਂ ਨਾ ਆਪਣੀ ਸਾਈਡ ਜਾ ਰਹੇ ਸੀਗੇ ਬਿਲਕੁਲ, ਮੈਂ ਸਿਰਫ ਤੀਹ ਚਾਲੀ ਦੀ ਸਪੀਡ ਤੇ ਹੋਊਂਗਾ, ਪੰਜਾਹ ਤੇ ਹੋਵਾਂਗੇ ਆਪਾਂ, ਪਰ ਆਪਾਂ ਆਪਣੀ ਸਾਈਡ ਆ ਰਹੇ ਸੀਗੇ। ਜਦੋਂ ਸਾਡੀ ਕੰਟਰੋਲ ਨਹੀਂ, ਸਾਹਮਣੇ ਤੇ ਗੱਡੀ ਆਈ, ਇਹਨੇ ਵਿੱਚ ਲੈ ਕੇ ਸਵਿਫਟ ਦੇ ਵਿੱਚ ਵੱਜੀ ਹੈ, ਵਿੱਚ ਲੈ ਕੇ ਤੇ ਮੇਰੇ ਵਿੱਚ ਮਾਰੀ ਗੱਡੀ ਲੈ ਕੇ।
ਕਿੰਨੀਆਂ ਗੱਡੀਆਂ ਨੁਕਸਾਨੀਆਂ ਹੋਈਆਂ?
ਤਿੰਨ ਗੱਡੀ ਨੁਕਸਾਨ ਨੇ, ਦੋ ਗੱਡੀ ਮੇਰੀ ਆਪਣੀ ਨੇ, ਇੱਕ ਉਹ ਸਵਿਫਟ ਤੇ ਬਲੈਰੋ ਮੇਰੀ ਆਪਣੀ ਨੇ, ਇਹ ਅਨਪੜ੍ਹ ਬੰਦੇ ਆਏ ਨੇ।
ਕਿੰਨੇ ਕਿੰਨੇ ਬੰਦੇ ਸੀ ਵਿੱਚ?
ਦੋ ਦੋ ਤਾਂ ਬੰਦੇ, ਦੋ ਹੀ ਗੱਡੀ ਸੀਗੇ, ਆਪਾਂ ਘਰੇ ਜਾ ਰਹੇ ਸੀ ਆਪਣੇ।
ਜ਼ਖਮੀ ਕਿੰਨੇ ਹੋਏ?
ਇੱਕ ਬੰਦਾ ਜ਼ਖਮੀ ਹੈ ਜੀ, ਉਹ ਹਸਪੀਟਲ ਐਡਮਿਟ ਹੈ।
ਗੁਰਬਖਸ਼ ਸਿੰਘ ਜੀ।
ਵੈਸੇ ਕਿੱਧਰੋਂ ਕਿੱਧਰ ਆ ਰਹੇ ਸੀ?
ਅਸੀਂ ਜੀ ਇਧਰੋਂ ਆਪਣੇ ਹਰਿਆਣੇ ਤੋਂ ਆ ਰਹੇ ਸੀ, ਕਰਨਾਲ ਤੋਂ।
ਕੀ ਹੋਇਆ ਫਿਰ ਇੱਥੇ ਕਿ ਰੋਂਗ ਸਾਈਡ ਆ ਗਏ?
ਰੋਂਗ ਸਾਈਡ ਹੀ, ਉੱਥੋਂ ਰੋਡ ਤੇ ਨੂੰ ਹੁੰਦੇ ਨੇ, ਉਹ ਗਲਤੀ ਲੱਗ ਗਈ ਥੋੜੀ ਜੀ, ਰੋਂਗ ਸਾਈਡ ਆ ਗਏ। ਹਾਂਜੀ।
ਇੰਨਾ ਵੱਡਾ ਐਕਸੀਡੈਂਟ ਹੋ ਗਿਆ।
ਹਾਂਜੀ।
ਕਿੰਨੇ ਬੰਦੇ ਸੀ ਗੱਡੀ ਤੁਹਾਡੀ?
ਅਸੀਂ ਪੰਜ ਜਣੇ ਸੀ।
ਤੁਹਾਡੇ ਤੁਹਾਡੇ ਸਾਰੇ ਠੀਕ ਹੈ?
ਹਾਂਜੀ, ਠੀਕ ਹੈ, ਬਸ ਥੋੜੀ ਬਾਤ ਕੋਈ ਨਹੀਂ, ਬਚਾ।
ਓਏ ਹੀਰੋ ਚਲੋ।
ਨਮਸਤੇ।